ਅੱਜ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਦੇ ਉੱਤੇ ਪੈਂਦੇ ਐਮਐਸਪੀ ਸਿਨੇਮਾ ਦੇ ਕੋਲ ਉਸ ਸਮੇਂ ਇੱਕ ਵੱਡਾ ਸੜਕੀ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸਿਨੇਮਾ ਦੇ ਕੋਲ ਜਾ ਰਹੀ ਟਰੈਕਟਰ ਦੇ ਪਿੱਛੇ ਲੱਗੀ ਲੈਂਟਰ ਵਾਲੀ ਮਿਕਸਚਰ ਮਸ਼ੀਨ ਨੂੰ ਪਿੱਛੋਂ ਆ ਰਹੀ ਇੱਕ ਟਿੱਪਰ ਨੇ ਟੱਕਰ ਮਾਰ ਦਿੱਤੀ। ਦੱਸਣਯੋਗ ਗੱਲ ਇਹ ਹੈ ਕਿ ਟੱਕਰ ਵਿੱਚ ਟਰੈਕਟਰ ਤੇ ਜਾ ਰਹੇ ਕਰੀਬ 6 ਲੋਕਾਂ ਨੂੰ ਚੋਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮਾਮਲੇ ਸੰਬੰਧੀ ਐਸਐਮਓ ਸੁਨੀਲ ਚੰਦ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਅਤੇ ਲੋਕ ਖਤਰੇ ਤੋਂ ਬਾਹਰ ਹਨ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
Pathankot ਛਾਉਣੀ ਰੇਲਵੇ ਸਟੇਸ਼ਨ ਦੇ ਲਾਗੇ MSP theatre ਹੈਗਾ ਆ, ਉਹਦੇ ਲਾਗੇ ਅੱਜ ਐਕਸੀਡੈਂਟ ਹੋਇਆ ਹੈ ਕਰੀਬ ਸਵੇਰੇ 9 ਵਜੇ, ਜਿਹਦੇ ਵਿੱਚ 6 ਜ਼ਖਮੀ ਆਏ ਹੈਗੇ ਆ। ਇਹ ਲੇਬਰ ਦੇ ਬੰਦੇ ਸੀਗੇ ਸਾਰੇ ਤੇ ਇਹਨਾਂ ਨੂੰ ਟਰੈਕਟਰ ਤੇ ਬੈਠੇ ਹੋਏ ਸੀਗੇ ਤੇ ਪਿੱਛੋਂ ਇਹਨਾਂ ਨੂੰ ਜਿਹੜਾ ਟਰੱਕ ਹੈ ਉਹਨੇ ਹਿੱਟ ਕੀਤਾ ਹੈਗਾ। 6 ਦੇ 6 ਬੰਦੇ ਜਿਹੜੇ ਹੈਗੇ ਆ ਸਾਡੇ ਕੋਲ ਆਏ ਸੀਗੇ। ਅਸੀਂ ਉਹਨਾਂ ਨੂੰ ਜੋ ਟ੍ਰੀਟਮੈਂਟ ਉਹਨਾਂ ਦਾ ਬਣਦਾ ਸੀਗਾ ਉਹ ਦਿੱਤਾ ਹੈਗਾ ਤੇ ਇਸ ਵੇਲੇ ਸਾਰੇ ਪੇਸ਼ੈਂਟ ਜਿਹੜੇ ਹੈਗੇ ਆ ਸਟੇਬਲ ਹੈਗੇ ਆ ਤੇ ਸਾਰੇ ਪੇਸ਼ੈਂਟ ਜਿਹੜੇ ਹੈਗੇ ਆ ਖਤਰੇ ਤੋਂ ਬਾਹਰ ਹੈ।